ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਰਾਜਕੁਮਾਰ ਚੱਬੇਵਾਲ।
ਸਵਾਗਤ ਕਰੋ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ! ਡਾਕਟਰ ਰਾਜਕੁਮਾਰ ਚੱਬੇਵਾਲ
ਜਿੰਦਾਬਾਦ! ਡਾਕਟਰ ਸਾਹਿਬ ਦਾ ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਸਰਦਾਰ ਰਣਜੀਤ ਸਿੰਘ ਰਾਣਾ ਜਿੰਦਾਬਾਦ! ਸਰਦਾਰ ਰਣਜੀਤ ਸਿੰਘ ਰਾਣਾ ਜਿੰਦਾਬਾਦ! ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ! ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਜਿੰਦਾਬਾਦ।
ਹਾਂਜੀ ਸਰ, ਦੇਖਿਆ ਜੀ।
ਸਾਰੇ ਨਡਾਲੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਢਿਲਵਾਂ ਤੋਂ ਨਹੀਂ ਆਏ, ਉਹ ਕਦੀ ਕਿਸੇ ਨੇ ਦੇਖੇ ਹੀ ਨਹੀਂ, ਇੱਥੋਂ ਤੱਕ ਨਹੀਂ ਦੇਖੇ ਕਿ ਉਹਨਾਂ ਦਾ ਨਾਮ ਤੱਕ ਨਹੀਂ ਅੱਧਿਆਂ ਨੂੰ ਪਤਾ ਹੋਣਾ। ਉਹਨੂੰ ਛੱਡੋ, ਮੈਂ ਤਾਂ ਫਿਰ ਵੀ ਸਿਆਸਤ ਦਾ ਹਿੱਸਾ, ਮੈਨੂੰ ਵੀ ਨਹੀਂ ਪਤਾ ਸੀਗਾ ਉਹਨਾਂ ਦਾ ਨਾਮ, ਕਿਉਂਕਿ ਕਦੀ ਨਾ ਕਿਸੇ ਦੇ ਸੁੱਖ 'ਚ ਨਾ ਕਿਸੇ ਦੇ ਦੁੱਖ 'ਚ ਕਦੇ ਵੀ ਨਹੀਂ ਗਏ।
ਸਾਡਾ ਟੀਚਾ ਹੈ, ਜੋ ਸਾਡਾ ਟੀਚਾ ਹੈ, ਜਿਹਨੂੰ ਆਪਾਂ ਟਾਰਗੇਟ ਕਹਿੰਦੇ ਅੰਗਰੇਜ਼ੀ 'ਚ, ਅਸੀਂ 1500 ਵੋਟ ਤੁਹਾਨੂੰ ਲੈ ਕੇ ਦੇਣੀ ਹੈ। ਬਾਕੀ ਸਾਰੇ 500 ਤੋਂ ਕੋਈ ਨਹੀਂ ਟੱਪਣਾ। ਉਹ ਭਾਵੇਂ 500 'ਚ ਰਹਿਣਗੇ, ਤੁਹਾਡੀ ਵੋਟ 1500 ਕੱਢ ਕੇ ਦੇਣੀ ਹੈ ਇੱਕ ਸ਼ਰਤ ਤੇ। ਤੁਹਾਨੂੰ ਵੀ ਨਾਲ ਹੀ ਸ਼ਰਤ ਹੈ। ਤੁਹਾਡੇ ਸਾਹਮਣੇ ਮੈਂ ਹੁਣ ਉਹਨਾਂ ਕੋਲੋਂ ਪ੍ਰਤੀਗਿਆ ਕਰਨ ਲੱਗਾ, ਮੈਂ ਝੂਠ ਨਹੀਂ ਬੋਲਣਾ। ਤੁਸੀਂ ਸਾਰਿਆਂ 1 ਜੂਨ ਨੂੰ ਸਾਰਿਆਂ ਨੇ ਝਾੜੂ ਦੇ ਵੋਟ ਮੋਹਰ ਲਾਣੀ ਹੈ, ਕਿਸੇ ਨੂੰ ਸੱਦਣ ਨਾ ਜਾਣਾ ਪਵੇ। ਤੇ ਤੁਹਾਨੂੰ ਵੀ ਬੇਨਤੀ ਹੈ ਜੀ, ਜੇ ਅਸੀਂ ਨਡਾਲੇ 'ਚ ਤੁਹਾਨੂੰ ਜਿਤਾ ਕੇ ਭੇਜੀਏ, ਨਡਾਲੇ 'ਚ ਦੁਬਾਰਾ ਕੋਈ ਹੋਰ ਪਾਰਟੀ ਜਿੱਤਣੀ ਨਹੀਂ ਚਾਹੀਦੀ, ਇੰਨਾ ਵਿਕਾਸ ਕਰ ਦਿਓ। ਨਡਾਲੇ ਵਾਲਿਆਂ ਨੂੰ ਵਿਕਾਸ ਚਾਹੀਦਾ ਹੈ। ਸਰ ਜੀ, ਸਾਰੇ ਹਲਕੇ ਨਾਲੋਂ ਸਾਡੇ ਨਡਾਲੇ ਦਾ ਬੁਰਾ ਹਾਲ ਜੀ। ਉਹ ਵੀਰ ਮੇਰਾ ਛੋਟਾ ਭਤੀਜਾ ਹੈ, ਉਹ ਵਿਚਾਰਾ ਸਹੀ ਬੋਲਿਆ ਸੀ, ਚਲੋ ਮੈਨੂੰ ਥੋੜਾ ਚੁੱਭਿਆ ਵੀ ਹੈ। ਨਡਾਲੇ ਦਾ ਵਿਕਾਸ ਤੁਸੀਂ ਕਰੋ, ਜਿੱਤ ਅਸੀਂ ਦਵਾਵਾਂਗੇ, ਇਹ ਤੁਹਾਨੂੰ ਸਾਡੀ ਗਰੰਟੀ ਹੈ ਜੀ।
ਕਿ ਨਡਾਲੇ ਦੇ ਵਿੱਚ ਅਸੀਂ ਰਿਕਾਰਡ ਤੋੜ ਵਿਕਾਸ ਜਿਹੜਾ ਕਰਾਂਗੇ, ਤਾਂ ਕਿ ਹਰਸਿਮਰਨ ਵਾਲੇ 2027 ਦੇ ਇਲੈਕਸ਼ਨ 'ਚ ਅਸੀਂ ਪੂਰਾ ਹੁੰਜਾ ਫਿਰ ਜਿੱਤ, ਹੋਰ ਵੀ ਹੁੰਜਾ ਫਿਰ ਜਿੱਤ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਕੰਪੇਨ ਲੋਕ ਸਭਾ ਇਲੈਕਸ਼ਨ?
ਹਾਂ, ਕੰਪੇਨ ਬੜੀ ਜ਼ੋਰ ਸ਼ੋਰ ਤੇ ਚੱਲ ਰਹੀ ਹੈ ਔਰ ਨਡਾਲੇ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਔਰ ਸਵੇਰ ਤੋਂ ਭੁਲੱਥ ਦੇ ਵਿੱਚ ਜਿੰਨੀਆਂ ਮੀਟਿੰਗਸ ਹੋਈਆਂ, ਹਰ ਇੱਕ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਹੋਈ ਹੈ, ਹਰ ਵਰਗ ਦੇ ਨਾਲ ਹੋਈ ਹੈ ਔਰ ਹਰ ਵਰਗ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਜਿਹੜਾ ਲੋਕ ਸਭਾ ਇਲੈਕਸ਼ਨ ਆਮ ਆਦਮੀ ਪਾਰਟੀ ਬਹੁਤ ਵੱਡੇ ਫਰਕ ਦੇ ਨਾਲ ਜਿੱਤ ਦਰਜ ਕਰੇ।
ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਲੋਕਾਂ ਦਾ ਕੀ ਉਤਸ਼ਾਹ ਹੈਗਾ?
ਹਾਂਜੀ।
ਪਿੰਡ ਪਿੰਡ ਮੈਂ ਕਿਹਾ ਕੰਪੇਨ ਕਰ ਰਹੇ ਹੋ, ਕੀ ਉਤਸ਼ਾਹ ਹੈ?
ਮੈਂ ਉਹੀ ਦੱਸ ਰਿਹਾ ਸੀ, ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਹੈ। ਲੋਕ ਸਰਕਾਰ ਦੇ 2 ਸਾਲ ਦੇ ਕੰਮਾਂ ਤੋਂ ਖੁਸ਼ ਹੈ ਲੋਕ ਜ਼ੀਰੋ ਬਿੱਲ ਜਿਹੜਾ ਆ ਰਿਹਾ, ਉਸ ਤੋਂ ਬਹੁਤ ਖੁਸ਼ ਹੈ ਔਰ ਨੌਜਵਾਨ ਬੱਚਿਆਂ ਨੂੰ ਜਿਹੜੇ ਰੋਜ਼ਗਾਰ ਮਿਲ ਰਹੇ ਆ, ਉਸ ਤੋਂ ਵੀ, ਸੀਐਮ ਸਾਹਿਬ ਦੀ ਦੂਰਦਰਸ਼ੀ ਸੋਚ ਤੋਂ ਵੀ ਬਹੁਤ ਪ੍ਰੇਰਿਤ ਨੇ, ਬਹੁਤ ਖੁਸ਼ ਨੇ। ਸੋ 2 ਸਾਲ ਦੇ ਕੰਮਾਂ ਤੇ ਜਿਹੜੀ ਭੁਲੱਥ ਦੀ ਜਨਤਾ ਹੈ, ਪੰਜਾਬ ਦੀ ਜਨਤਾ, ਉਹ ਮੋਹਰ ਲਾਉਣਾ ਚਾਹੁੰਦੀ ਹੈ ਤੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਅਸੀਂ ਜਿੱਤ ਦਰਜ ਕਰਾਂਗੇ।
ਕਿਵੇਂ ਦੇਖਦੇ ਹੋ ਕੰਪੇਨ ਨੂੰ?
ਦੇਖੋ ਜੀ, ਇਹ ਐਕਚੁਅਲ ਚ ਪਹਿਲੀ ਸਰਕਾਰ, ਮੈਂ ਹਰ ਥਾਂ ਕਹਿੰਦਾ ਆ, ਪੁਰਾਣੀਆਂ ਸਰਕਾਰਾਂ ਦਾ ਐਕਸਪੀਰੀਅੰਸ ਇਦਾਂ ਦਾ ਰਿਹਾ ਕਿ 5 ਸਾਲ ਲਈ ਚੁਣਦੇ ਆ ਤੇ ਕੰਮ ਆਖਰੀ 6 ਮਹੀਨੇ ਅਨਾਉਂਸ ਕਰਨੇ ਸ਼ੁਰੂ ਕਰਦੇ। ਜਦੋਂ ਤੱਕ ਕੰਮ ਸ਼ੁਰੂ ਹੁੰਦੇ, ਉਦੋਂ ਚਿਰ ਨੂੰ ਚੋਣ ਜਾਬਤਾ ਲੱਗ ਜਾਂਦਾ। ਇਹ ਪਹਿਲੀ ਸਰਕਾਰ ਹੈ ਜਿਹਨੇ ਸਰਕਾਰ ਆਉਂਦਿਆਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਦੀ ਤਾਂ ਲਿਸਟ ਹੈ ਕੰਮਾਂ ਦੀ, ਜਿੱਦਾਂ ਆਮ ਆਦਮੀ ਕਲੀਨਿਕ ਹੋ ਗਏ, ਫਾਇਰ ਬ੍ਰਿਗੇਡ ਹੋ ਗਈ ਤੇ ਜਿਹੜੀਆਂ ਰੋਡ ਕੰਸਟਰਕਸ਼ਨ ਦਾ ਕੰਮ ਹੈ ਲਗਾਤਾਰ ਕੰਟੀਨਿਊਸਲੀ, ਜਿੰਨਾ ਜਿੰਨਾ, ਜਿੱਦਾਂ ਨਡਾਲੇ 'ਚ ਹੁਣ ਸੀਵਰੇਜ ਦੇ ਟੈਂਡਰ ਪਾਸ ਹੋਣੇ ਤੇ ਪਲੱਸ ਸਿਰਫ ਟੈਂਡਰ ਨਹੀਂ ਸੀਵਰੇਜ ਪਾਉਣ ਲਈ, ਨਡਾਲੇ ਦੀ ਇੱਕ ਐਡੀਸ਼ਨਲ ਟੈਂਡਰ ਵੀ ਲੱਗੂਗਾ ਕਿ ਜਦੋਂ ਤੱਕ ਉਹ ਵਾਲਾ ਸੀਵਰੇਜ ਵਾਲਾ ਕੰਮ ਨਹੀਂ ਕੰਪਲੀਟ ਹੋ ਜਾਂਦਾ, ਮੀਨਵਾਈਲ ਲੋਕਾਂ ਨੂੰ ਪਾਣੀ 'ਚ ਨਾ ਰਹਿਣਾ ਪਵੇ, ਪਾਣੀ ਪਹਿਲਾਂ ਬਾਹਰ ਨਿਕਲ ਜੇ, ਇਸ ਕਰਕੇ ਅਲੱਗ ਤੋਂ 40 ਲੱਖ ਖਰਚਾ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਹਾਂਜੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਸਿਰਫ ਇਹ ਕਹਿਣਾ ਚਾਹੁੰਦੇ ਆ ਕਿ ਐਤਕੀ ਜਿਹੜੀ ਲੜਾਈ ਹੈ ਨਾ ਜੀ, ਆਪਾਂ ਇਤਿਹਾਸ ਦੇਖੀਏ, ਇਤਿਹਾਸ 'ਚ ਲਗਾਤਾਰ ਦੇਖਦੇ ਆ ਕਿ ਕੁਰਬਾਨੀਆਂ ਦੇਣੀਆਂ ਪਈਆਂ, ਚਾਹੇ ਉਹ ਧਰਮ ਦਾ ਇਤਿਹਾਸ ਦੇਖ ਲਓ, ਚਾਹੇ ਉੱਦਾਂ ਇਤਿਹਾਸ ਦੇਸ਼ ਦਾ ਦੇਖ ਲਓ, ਆਪਣੇ ਹੱਕ ਲੈਣ ਲਈ। ਇਹ ਪਹਿਲੀ ਵਾਰੀ ਇਹ ਨਾ ਤਲਵਾਰ ਚੱਕਣ ਦੀ, ਨਾ ਹਥਿਆਰ ਚੱਕਣ ਦੀ ਲੋੜ, ਸਿਰਫ ਇੱਕ ਉਂਗਲ ਦੇ ਨਾਲ, ਇੱਕ ਬਟਨ ਨੱਪਣ ਦੇ ਨਾਲ ਜਿਹੜਾ ਆ ਬਦਲਾਵ ਲਿਆਇਆ ਜਾ ਸਕਦਾ, ਆਪਣਾ ਹੱਕ ਲਿਆ ਜਾ ਸਕਦਾ। ਬਹੁਤ ਬਹੁਤ ਸ਼ੁਕਰੀਆ।